ਇੱਥੇ ਗੁਰੂ ਨਾਨਕ ਸਾਹਿਬ ਨੂੰ ਇਹ ਗੱਲ ਕਹੀ ਜਾ ਰਹੀ ਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੈ। ਨਾਨਕ ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਕੋਈ ਵੀ ਬੰਦਾ ਬਾਣੀ ਪੜ੍ਹਦਾ ਹੋਵੇ, ਉਹਨੂੰ ਕੋਈ ਸਮਝਾਉਣ ਵਾਲਾ ਆ ਜਾਵੇ, ਉਹ ਇਹ ਕਵੇ ਨਾਨਕ ਹੁਕਮੇ ਜੇ ਬੁਝੈ, ਜੇ ਹੁਕਮ ਨੂੰ ਬੁੱਝ ਲਿਆ ਜਾਵੇ, ਜਿੱਦਾਂ ਤੇਰੇ ਨਾਮ ਦੇ ਨਾਲ ਨਾਨਕ, ਜਿੱਦਾਂ ਤੇਰੇ ਨਾਮ ਦੇ ਨਾਲ ਨੰਨਾ ਲੱਗਦਾ, ਤੇਰੇ ਅੰਦਰ ਨਾਮ ਆ, ਤੇਰੇ ਅੰਦਰੋਂ ਤੇਰੀ ਆਤਮਾ, ਤੇਰੇ ਅੰਦਰੋਂ ਤੇਰੀ ਆਤਮਾ ਬਾਹਰ ਜਗਤ ਦੇ ਵਿੱਚ ਇੱਕ ਹੋਰ ਨੰਨਾ ਆ। ਜਿੱਦਾਂ ਤੇਰੇ ਅੰਦਰ ਨਾਮ ਚੱਲ ਰਿਹਾ ਨਾਨਕ, ਇਸ ਤਰ੍ਹਾਂ ਇੱਕ ਨੰਨਾ ਅਗਲਾ, ਜਿੱਦਾਂ ਤੇਰੇ ਨਾਮ ਦੇ ਨਾਲ ਦੋ ਨੰਨੇ ਲੱਗਦੇ ਨੇ, ਨਾਮ ਤੇਰੇ ਅੰਦਰ ਨਾਮ ਚੱਲਦਾ। ਪਰ ਕੁਝ ਟਾਵੇਂ ਮਨੁੱਖ ਹੁੰਦੇ ਨੇ ਜਿਹੜੇ ਲੋਕਾਂ ਨੂੰ ਨਾਮ ਵੰਡਦੇ ਨੇ। ਹੁਣ ਪੰਜਾਬ ਦੇ ਵਿੱਚ ਤਾਂ ਬੜੇ ਨਾਮ ਵੰਡਦੇ ਨੇ, ਰਾਧਾ ਸੁਆਮੀ ਡੇਰਾ ਨਾਮ ਵੰਡੀ ਜਾਂਦਾ, ਪਤਾ ਨਹੀਂ ਕਿੰਨਾ ਨਾਮ ਲੋਕਾਂ ਨੂੰ ਬਿਠਾਇਆ ਹੋਇਆ, ਜਿੰਨੇ ਡੇਰੇ ਨੇ ਨਾਮ ਵੰਡਦੇ ਨੇ। ਨਾਨਕ ਹੁਕਮੈ, ਜਿੱਦਾਂ ਨਾਨਕ ਤੇਰੇ ਨਾਮ ਦੇ ਨਾਲ ਨੰਨਾ ਲੱਗਦਾ, ਤੇਰੇ ਅੰਦਰ ਨਾਮ ਚੱਲ ਰਿਹਾ, ਤੇਰੇ ਅੰਦਰ ਜਿਹੜਾ ਚੱਲਦਾ ਨਾਮ, ਤੂੰ ਬਾਹਰ ਕਿਸੇ ਦੇ ਨੰਨੇ ਨੂੰ, ਉਹ ਨੰਨਾ ਕਿੱਥੇ ਰਹਿੰਦਾ ਦੂਸਰਾ? ਨਾਨਕ ਜਿੱਦਾਂ ਤੇਰੀ ਕਾਇਆ ਆ, ਜਿੱਦਾਂ ਤੇਰਾ ਸਰੀਰ ਆ, ਇਦਾਂ ਹੀ ਕੱਕਾ ਕਾਇਆ, ਇਦਾਂ ਹੀ ਦੂਸਰੇ ਦਾ, ਦੂਸਰੇ ਦੀ ਕਾਇਆ ਦੇ ਵਿੱਚ ਨੰਨਾ ਹੈਗਾ, ਪਰ ਉਸ ਨੰਨੇ ਨੂੰ ਲੋਕਾਂ ਨੇ ਮਾਰਿਆ ਹੋਇਆ। ਆਪਣੇ ਅੰਦਰੋਂ ਨਾਮ ਪੈਦਾ ਨਹੀਂ ਕਰਦੇ ਤੇ ਪੰਡਤ ਜੀ ਕੋ ਭੱਜਦੇ ਨੇ ਮੰਦਰਾਂ 'ਚ। ਨਾਨਕ ਪੰਡਤ ਜੀ ਕੋ ਭੱਜ ਕੇ, ਪੰਡਤ ਜੀ ਇਹਨਾਂ ਨੂੰ ਗਰੀਬਾਂ ਨੂੰ ਨਿਮਾਣਿਆਂ ਨਿਮਾਣਿਆਂ ਨੂੰ ਵੜਨ ਨਹੀਂ ਦਿੰਦਾ ਮੰਦਰਾਂ 'ਚ, ਇਹਨਾਂ ਦੇ ਮਾਰਦਾ ਛਿੱਤਰ, ਪਰ ਇਹਨਾਂ ਨੂੰ ਸਮਝ ਨਹੀਂ ਆ ਰਹੀ। ਇਹ ਫੇਰ ਉੱਥੇ ਭੱਜਦੇ ਨੇ, ਕਹਿੰਦੇ ਅਸੀਂ ਰੱਬ ਨੂੰ ਪਾਉਣਾ। ਨਾਨਕ ਹੁਕਮੈ, ਜਿੱਦਾਂ ਨਾਨਕ ਤੇਰੇ ਅੰਦਰ ਹੁਕਮ ਆ, ਦੂਸਰੇ ਦੇ ਅੰਦਰ ਵੀ ਨਾਮ ਆ, ਪਰ ਉਹ ਦੂਸਰੇ ਦੀ ਜਿੱਦਾਂ ਜਿੱਦਾਂ ਤੇਰੀ ਤੇਰਾ ਸਰੀਰ ਆ, ਇਸੇ ਤਰ੍ਹਾਂ ਦੂਸਰੇ ਦਾ ਸਰੀਰ ਆ, ਉਹਦੀ ਕਾਇਆ ਦੇ ਅੰਦਰ ਵੀ ਨਾਮ ਆ, ਪਰ ਉਹਨੂੰ ਉਹਨਾਂ ਨੇ ਅੰਦਰ ਆਪਣੇ ਜੋਤ ਨਹੀਂ ਲਾਈ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸੰਗ ਲਾਰੇ।
ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੈ, ਜੇ ਇਸ ਹੁਕਮ ਨੂੰ ਬੁੱਝ ਲਵੇ ਵੀ ਜੋ ਮੇਰੇ ਅੰਦਰ ਚੱਲ ਰਿਹਾ ਮੈਂ ਦੂਸਰੇ ਦੇ ਅੰਦਰ ਪਾਉਣਾ ਆ, ਐਵੇਂ ਕਿਤੇ ਬੇਈਮਾਨੀ ਤਾਂ ਨਹੀਂ ਕਰ ਰਿਹਾ ਕਿਤੇ। ਕਿਹੜੀਆਂ ਯੂਨੀਵਰਸਿਟੀਆਂ ਪੜ੍ਹਾਉਣੇ ਸਾਰੇ ਪਤਾ, ਸਾਰੇ ਗਿਆਨ ਆ। ਜਦੋਂ ਦੂਸਰੇ ਦੀ ਗੱਲ ਆਉਂਦੀ ਆ ਫਿਰ ਕਹਿੰਦੇ ਛੱਡ ਪਰੇ, ਇਹ ਕਿਹੜਾ ਇੰਜੀਨੀਅਰ ਲੱਗ ਜਾਣਾ। ਲੈ ਦੱਸ ਤਾਂ ਭਲਾ ਕੀ ਕਰਦਾ ਤੂੰ, ਦਿਹਾੜੀ ਕਰਨੀ ਆ ਫਲਾਨਿਆ, ਕੋਈ ਗੱਲ ਨਹੀਂ। ਨਾਨਕ ਹੁਕਮੈ ਜੇ ਬੁਝੈ, ਜਿਹੜਾ ਆਪਣੇ ਵਾਸਤੇ ਹੁਕਮ ਲਾਗੂ ਕਰਦਾ ਦੁਨੀਆ ਦੇ ਵਿੱਚ, ਨਾਨਕ ਦੂਸਰਾ ਮਨੁੱਖ ਕਦੀ ਦੂਸਰੇ ਬਾਰੇ ਲਾਗੂ ਨਹੀਂ ਕਰਦਾ। ਪਰ ਜੇ ਤੇਰੇ ਅੰਦਰ ਸੱਚ ਚੱਲ ਰਿਹਾ, ਦੂਜੇ ਦੀ ਕਾਇਆ ਦੇ ਵਿੱਚ ਸੱਚ ਪ੍ਰਗਟ ਕਰ ਦੇਈਂ। ਨਾਨਕ ਹੁਕਮੈ ਜੇ ਬੁਝੇ, ਜਿੱਦਾਂ ਨਾਨਕ ਤੈਨੂੰ ਸਮਝ ਆਈ ਆ ਐਦਾਂ ਹੀ ਲੋਕਾਂ ਨੂੰ ਸਮਝਾ ਦੇਈਂ।